ਅੱਜ ਇੱਥੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਜਿਹੜੀ ਅ, ਸਵੇਰੇ ਸਾਡਾ ਰਿਪਬਲਿਕ ਡੇ ਹੈ, ਉਹ ਗਣਤੰਤਰ ਦਿਵਸ, ਉਹਦੇ ਸਬੰਧ ਚ ਫਲੈਗ ਮਾਰਚਸ ਕੀਤੇ ਜਾ ਰਹੇ ਪੁਲਿਸ ਵੱਲੋਂ। ਉਹਦੇ ਨਾਲ ਬੇਸਿਕਲੀ ਸੈਂਸ ਆਫ ਸਿਕਿਉਰਿਟੀ ਤੇ ਡੋਮੀਨੇਸ਼ਨ ਨੂੰ ਅਸੀਂ ਪ੍ਰਾਇੋਰਟੀ ਦਿੱਤੀ ਹੈ। ਇਸ ਤੋਂ ਇਲਾਵਾ ਸਾਰੇ ਜਿਹੜੇ ਸੀਨੀਅਰ ਅਫਸਰ ਨੇ, ਆਪਣੇ ਆਪਣੇ ਏਰੀਏ 'ਚ ਰਹਿੰਦੇ ਆ ਔਰ ਇੱਕ ਇੰਪੈਕਟ ਉਹਦਾ ਵਿਜ਼ੀਬਲ ਹੈਗਾ। ਪਲੱਸ ਜਿਹੜੇ ਆਪਣੇ ਆਪਣੇ ਏਰੀਏ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਨੇ, ਸਪੈਸ਼ਲੀ ਜਿਹੜੇ ਟੂ ਵੀਲਰਸ ਨੇ, ਔਰ ਅੱਜ ਰਾਤ ਨੂੰ ਵੀ ਜਿਹੜੀਆਂ ਸਾਡੀਆਂ ਫਲਾਈਂਗ ਸਕੁਆਡਸ ਨੇ ਪ੍ਰਾਈਵੇਟ ਕੱਪੜਿਆਂ 'ਚ ਤੇ ਸਪੈਸ਼ਲ ਟੀਮਸ ਲਾਈਆਂ ਗਈਆਂ, ਜਿਹੜੇ ਸਿਰਫ ਸੀਸੀਟੀਵੀ ਚੈੱਕ ਕਰ ਰਹੇ ਜਿਹੜੇ ਸ਼ਹਿਰ 'ਚ ਅੰਦਰ ਤੇ ਬਾਹਰ ਜਾਣ ਵਾਲੇ ਰਸਤੇ ਆ, ਔਰ ਬੜਾ ਡਿਸਕ੍ਰੀਟਲੀ ਔਰ ਪਿਕਅਪ ਕਰ ਰਹੇ ਹੈ। ਕਮਿਊਨੀਕੇਸ਼ਨ ਨੂੰ ਅਸੀਂ ਬਹੁਤ ਜ਼ੋਰ ਦਿੱਤਾ ਅੱਜ, ਕਿਉਂਕਿ ਆਮ ਵਾਇਰਲੈਸ ਜਿਹੜੀ ਹੈ ਉਹਦੇ ਨਾਲ ਮਲਟੀਪਲ ਇਫੈਕਟ ਆਉਂਦਾ ਵੀ ਇੱਕ ਜਗ੍ਹਾ ਮੈਸੇਜ ਆ ਰਿਹਾ ਤਾਂ ਉਹਨੂੰ ਸਾਰੇ ਆਫੀਸਰਸ ਚੈੱਕ ਕਰ ਰਹੇ ਆ ਕਿ ਜਿੱਦਾਂ ਕੋਈ ਇਨਫੋਰਮੇਸ਼ਨ ਕਿਸੇ ਕੈਮਰੇ ਨੂੰ ਦੇਖ ਕੇ ਕੋਈ ਸਾਡੀ ਪ੍ਰਾਈਵੇਟ ਕੱਪੜਿਆਂ ਵਾਲੀ ਪਾਰਟੀ ਦਿੰਦੀ ਹੈ, ਉਹਦਾ ਸਾਨੂੰ ਬੜਾ ਫਾਇਦਾ ਹੋ ਰਿਹਾ ਹੈ। ਔਰ ਜਿੱਥੇ ਵੀ ਕੋਈ ਇਹੋ ਜਿਹੀ ਵਾਇਲੇਸ਼ਨ ਜਾਂ ਕੋਈ ਸ਼ੱਕੀ ਬੰਦਾ ਮਿਲਦਾ, ਉਹਨੂੰ ਰਾਉਂਡ ਅਪ ਕੀਤਾ ਜਾਂਦਾ ਔਰ ਵੈਰੀਫਾਈ ਕੀਤਾ ਜਾਂਦਾ। ਹੋਟਲਾਂ ਦੀ ਚੈਕਿੰਗ ਕੱਲ੍ਹ ਹੋਈ ਸੀ, ਪਰਸੋਂ ਟੈਨੈਂਟਸ ਦੀ ਹੋਈ ਸੀਗੀ। ਅੱਜ ਫੇਰ ਰਾਤ ਨੂੰ ਅਸੀਂ ਇੱਕ ਦੋ ਸਪੈਸ਼ਲ ਆਪਰੇਸ਼ਨ ਜਿਹੜੇ ਪਲਾਨ ਕੀਤੇ ਇਸ ਤਰ੍ਹਾਂ ਦੇ, ਸੋ that ਕੋਈ ਓਪਰਾ ਬੰਦਾ ਜਿਹੜਾ ਔਰ ਜਿਹੜਾ ਕ੍ਰਿਮੀਨਲ ਐਲੀਮੈਂਟਸ ਆ, ਉਹਨਾਂ ਤੇ ਸਪੈਸ਼ਲ ਵਿਸ਼ੇਸ਼ ਜਿਹੜਾ ਸਰਵੇਲੈਂਸ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਜ਼ੋਨ ਤਿੰਨ ਨੇ, ਉਹਦੇ ਚ ਤਿੰਨੋਂ ਏਡੀਸੀਪੀ ਸਾਹਿਬਾਨ ਔਰ ਤਿੰਨੋਂ ਡੀਸੀਪੀ ਸਾਹਿਬਾਨ ਕਰ ਰਹੇ ਨੇ। ਬਾਕੀ ਅਸੀਂ ਅੱਜ ਜਿਹੜੇ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੀ ਹੋਰ ਡਿਟੇਲ ਆਪਣੇ ਆਪਰੇਸ਼ਨਸ ਨੇ, ਉਹ ਵੀ ਡਿਸਕਸ ਕੀਤੇ ਹੁਣੀ। ਉਹ ਸਾਰੇ ਆਫੀਸਰ ਨੂੰ ਅਲੱਗ-ਅਲੱਗ ਟਾਸਕ ਦਿੱਤਾ ਗਿਆ ਔਰ ਸਪੈਸ਼ਲ ਜਿਹੜੀ ਡਰਾਈਵ ਹੈ ਉਹ ਔਨ ਰਹੇਗੀ।